ਨਾ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕੋਈ ਕਿਸਾਨਾਂ ਦੀ ਨਹੀਂ ਕੱਲਿਆਂ ਦੀ। ਇਹ ਮਸਲਾ ਕੱਲੀ ਐਮਐਸਪੀ ਦਾ ਨਹੀਂ ਆ ਜਾਂ ਕੱਲੀ ਲਖੀਮਪੁਰ ਖੀਰੀ ਦੀ ਘਟਨਾ ਦਾ ਨਹੀਂ ਹੈ। ਇਹ ਲੜਾਈ ਉਸ ਹਰ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਤੇ ਸਾਹ ਲੈ ਰਿਹਾ। ਤੁਹਾਨੂੰ ਕੀ ਲੱਗਦਾ ਵੀ ਆਪਾਂ ਇਕੱਲੇ ਸੜਕਾਂ ਤੇ ਆ? ਆ ਯੂਰਪ ਦੇਖੋ, ਸੜਕਾਂ ਤੇ ਆ। ਉੱਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ, ਕਈ ਅਫਰੀਕਨ ਮੁਲਕ ਸੜਕਾਂ ਤੇ ਆ। ਕਿਉਂ ਸੜਕਾਂ ਤੇ ਆ ਉਹ? ਜਿਹੜਾ ਨਿਊ ਵਰਲਡ ਆਰਡਰ ਆਇਆ, ਉਹ ਨਿਊ ਵਰਲਡ ਆਰਡਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ, ਧਰਤੀ ਹੈ, ਚਾਹੇ ਪਾਣੀ ਹੈ, ਚਾਹੇ ਹਵਾ ਹੈ, ਉਹਦੇ ਕਿਵੇਂ ਕਬਜ਼ਾ ਕਰਨਾ ਹੈ, ਇਹ ਉਹ ਨੀਤੀਆਂ ਨੇ। ਆਪਾਂ ਨੂੰ ਕੀ ਲੱਗਦਾ ਮੋਦੀ ਆਹ ਕਰ ਰਿਹਾ ਹੈ? ਮੋਦੀ ਇੱਕ ਪਿਆਦਾ, ਇੱਕ ਮੋਹਰਾ ਹੈ ਉਹ ਨਿਊ ਵਰਲਡ ਆਰਡਰ ਵਾਲਿਆਂ ਦਾ, ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ। ਜਿਹੜਾ ਸਾਡਾ ਭਰਾ ਵੀ ਬੈਠਾ ਮਜ਼ਦੂਰ, ਇਹ ਗੱਲ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਦੀ ਹੈ, ਮਜ਼ਦੂਰ ਦੀ ਨਹੀਂ ਹੈ। ਕੋਈ ਦੁਕਾਨਦਾਰ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਲੜ ਰਿਹਾ, ਸਾਡੇ ਲੜਾਈ ਨਹੀਂ ਹੈਗੀ। ਜਦੋਂ ਨਿਊ ਵਰਲਡ ਆਰਡਰ ਨੇ ਆਉਣਾ, ਨੀਤੀਆਂ ਨੇ ਲਾਗੂ ਹੋਣਾ, ਤੁਹਾਡੀ ਕੁੱਲ ਚੀਜ਼ ਤੇ ਕਬਜ਼ਾ ਹੋ ਜਾਣਾ ਲੋਕਾਂ ਦਾ, ਤਾਂ ਕੀ ਇਕੱਲਾ ਕਿਸਾਨ ਪੀੜਤ ਹੋਊਗਾ? ਸਾਡੇ ਇਸ ਮੋਰਚੇ ਦੇ ਉੱਤੇ, ਇਸ ਸੰਘਰਸ਼ ਦੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਭਾਈ ਜਿਹੜੇ ਸਾਡੇ ਨਰੇਗਾ ਦੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ 700 ਰੁਪਇਆ ਕੀਤੀ ਜਾਵੇ। ਇਹ ਕਦੇ ਕਿਸਾਨ ਦੀ ਗੱਲ ਨਹੀਂ ਹੋ ਰਹੀ, ਕਦੀ ਐਮਐਸਪੀ ਦੀ ਗੱਲ ਨਹੀਂ ਹੋ ਰਹੀ। ਅੱਜ ਵੱਡੇ ਵੱਡੇ ਮਾਲ ਖੁੱਲ ਗਏ, ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਣਿਆਂ ਦੀਆਂ। ਅੱਜ ਛੋਟਾ ਦੁਕਾਨਦਾਰ ਖਤਮ ਹੋ ਗਿਆ, ਬਾਜ਼ਾਰ ਖਤਮ ਹੋ ਗਏ। ਕੀ ਇਹ ਲੜਾਈ ਉਹਨਾਂ ਦੀ ਨਹੀਂ ਹੈ? ਪਿਛਲੇ ਕਿਸਾਨੀ ਮੋਰਚੇ ਦੌਰਾਨ ਅਸੀਂ ਬਠਿੰਡੇ ਰਿਲਾਇੰਸ ਮਾਰਕੀਟ ਹੈ, ਉਹ ਰੋਕ ਲਈ। ਉਹਦੀ 7 ਲੱਖ ਰੁਪਇਆ ਇੱਕ ਦਿਨ ਦੀ ਸੇਲ ਸੀ। ਬਠਿੰਡੇ ਧੋਬੀ ਬਾਜ਼ਾਰ ਹੈ, ਮੈਂ ਉੱਥੇ ਵਗ ਗਿਆ, ਦੁਕਾਨਦਾਰ ਇਕੱਠੇ ਕੀਤੇ। ਮੈਂ ਕਿਹਾ ਵੀ ਜਿੱਦਣ ਰਿਲਾਇੰਸ ਮਾਰਕੀਟ ਬੰਦ ਹੋਈ ਹੈ, ਗਾਹਕ ਵਧਿਆ? ਕਹਿੰਦੇ ਪੂਰਾ ਹੀ ਫਰਕ ਪੈ ਗਿਆ। ਮੈਂ ਵੀ ਆਉਂਦੇ ਕਿਉਂ ਨਹੀਂ? ਲੜਾਈ ਥੋੜੀ ਨਹੀਂ ਹੈਗੀ ਹੈ। ਸੋ ਪਰ ਆਪਾਂ ਨੂੰ ਇਹ ਨਿਖੇੜ ਰਹੇ ਆ, ਦਫਾੜ ਕਰ ਰਹੇ ਆ ਵੀ ਨਹੀਂ ਜੀ, ਕੱਲਾ ਪੰਜਾਬ ਲੜ ਰਿਹਾ ਹੈ ਜਾਂ ਹਰਿਆਣਾ ਲੜ ਰਿਹਾ ਹੈ ਜਾਂ ਕੱਲੇ ਕਿਸਾਨ ਲੜ ਰਿਹਾ ਹੈ। ਇੱਥੇ ਹਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ। ਸੋ ਇਸ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ, ਗੋਦੀ ਮੀਡੀਆ ਬੜੀਆਂ ਚਾਲਾਂ ਚੱਲ ਰਿਹਾ, ਇਹ ਪੱਥਰਬਾਜ਼ ਇਕੱਠੇ ਹੋਏ ਆ, ਪੱਥਰ ਮਾਰਦੇ ਆ, ਉਹੀ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀਰ, ਏਕਤਾ ਤੇ ਸਬਰ ਬਣਾ ਕੇ ਰੱਖਿਓ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ? ਸਾਡੇ ਕੋਲ ਸਭ ਤੋਂ ਵੱਡੀਆਂ ਉਦਾਹਰਨਾਂ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਕਿਵੇਂ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਸੋ ਨੌਜਵਾਨਾਂ ਦਾ ਫਿਰ ਤੁਹਾਡੇ ਕੋਲ ਖਾਸ ਮੇਰੀ ਅਪੀਲ ਹੈ, ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਮੂਹਰੇ ਜਾਂਦੀ ਹੈ ਤੇ ਉਹ ਇੱਕ ਮੁੰਡਾ ਹਰਪਾਲਪੁਰ ਦਾ, ਆਪਣੇ ਇੱਥੇ ਅਗਲੇ ਹਰਪਾਲਪੁਰ ਪਿੰਡ ਹੈ, ਉਹਦੀ ਅੱਖ ਚਲੀ ਗਈ, ਉਹਨਾਂ ਨੇ ਗੋਲੀ ਮਾਰੀ, ਉਹ ਰਬੜ ਜਿਹੀ ਦੀ ਰਾਨੇ 'ਚ ਲੱਗੀ ਆ। ਉਧਰ ਖਨੌਰੀ ਵਾਲੇ ਪਾਸੇ ਲੱਤ ਟੁੱਟੀ ਆ ਨੌਜਵਾਨ ਦੀ, ਕਈਆਂ ਦੇ ਕਿੰਨੇ ਸ਼ਬਲੇ ਬਚੇ ਨੇ। ਸੋ ਆਗੂਆਂ ਨੂੰ ਤੁਹਾਡਾ ਵੀ ਕੱਲੇ ਕੱਲੇ ਦਾ ਫਿਕਰ ਆ ਬਾਈ। ਕਹਿੰਦਾ ਪਹਿਲੇ ਕਹਿੰਦੇ ਤੁਹਾਡੀ ਲੋੜ ਆ ਬਹੁਤ ਵੱਡੀ ਹੈ Punjab ਨੂੰ, ਪਰ ਰਾਹ ਪੈ ਜਾਣਗੇ, ਰਾਹ ਪੈ ਜਾਣਗੇ, ਸੰਘਰਸ਼ਾਂ ਨਾਲ ਵਾਹ ਪੈਂਦਾ ਹੈ ਤਾਂ ਉਹ ਪਤਾ ਲੱਗਦਾ ਸੰਘਰਸ਼ ਲੜੇ ਕਿਵੇਂ ਜਾਂਦੇ ਤੇ ਜਿੱਤੇ ਕਿਵੇਂ ਜਾਂਦੇ। ਸੋ ਨੌਜਵਾਨੋ, ਇਹੀ ਤੁਹਾਡੇ ਨਾਲ ਵਾਅਦਾ ਕਰਦਾ ਮੈਂ, ਅੱਜ ਇਹਨਾਂ ਆਗੂ ਸਾਹਿਬਾਨਾਂ ਨਾਲ ਮੀਟਿੰਗ ਕਰਨੀ ਆ, ਇਹੀ ਕਹਿਣ ਆਏ ਆ ਕਿ ਇਹ ਮੋਰਚਾ ਹਰ ਹਾਲਤ 'ਚ ਫਤਿਹ ਹੋਣਾ। ਜਦੋਂ ਆਪਾਂ ਦਿੱਲੀ ਬੈਠੇ ਸੀ ਨਾ, ਬਹੁਤ ਮੀਡੀਆ ਮੇਰੇ ਅੱਗੇ ਸਵਾਲ ਕਰਦਾ ਸੀ ਕਿ ਯਾਰ ਇਹ ਕੀ ਬਣੂਗਾ। ਮੈਂ ਕਿਹਾ ਕੁਝ ਨਹੀਂ ਬਣਦਾ, ਜਿੱਤ ਕੇ ਜਾਵਾਂਗੇ। ਸੋ ਆਪਾਂ ਜਿੱਤ ਕੇ ਆਵਾਂਗੇ। ਇੱਕ ਗੱਲ ਹੋਰ ਮੇਰੀ ਬੇਨਤੀ ਆ, ਆਪਾਂ ਮੇਰਾ ਵੀ ਇਹੋ ਜਿਹਾ ਮਾਹੌਲ ਨਾ ਖੜਾ ਕਰਿਆ ਕਰੀਏ। ਜੇ ਫਲਾਨਾ ਬੰਦਾ ਆਊਗਾ, ਫਲਾਣੇ ਬੰਦੇ ਨੂੰ ਘੇਰਾਂਗੇ, ਫਲਾਣੇ ਨਾਲ ਐਂ ਕਰਾਂਗੇ, ਫਲਾਣੇ ਨਾਲ ਐਂ ਕਰਾਂਗੇ। ਜਿਹੜਾ ਬੰਦਾ ਇੱਥੇ ਆਉਂਦਾ, ਪਿਛਲੇ ਬਥੇਰੇ ਸ਼ਬਦ ਜਿਹਦੇ ਹੋਏ ਹੈਗੇ ਆ, ਉਹਨਾਂ ਕੋਈ ਗੱਲ ਨਹੀਂ, ਬਸ ਸੰਘਰਸ਼ ਦੇ ਵਿੱਚ ਅਸੀਂ ਆਪਣੇ ਖਿਲਾਫ ਮੋਰਚਾ ਨਹੀਂ ਖੋਲ੍ਹਣਾ। ਸਾਡੀ ਟੱਕਰ ਦਿੱਲੀ ਨਾਲ ਹੈ, ਸਾਡਾ ਰੌਲਾ ਦਿੱਲੀ ਨਾਲ ਹੈ ਤੇ ਸਾਡਾ ਰੌਲਾ ਆਪਣੇ ਨਾਲ ਹੈ। ਜਿਸ ਕਰਕੇ ਮੇਰਾ ਵੀ ਬੇਨਤੀ ਹੈ, ਸਬਰ, ਏਕਾ, ਸ਼ਾਂਤੀ ਬਣਾ ਕੇ ਰੱਖਿਓ। ਕੋਈ ਗੱਲ ਨਹੀਂ, ਤੁਹਾਡੇ ਨਾਲ ਵਾਅਦਾ ਕਰਦੇ ਆ, ਜਿੱਦੋਂ ਅੱਗੇ ਲੱਗਣਾ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਆਗੂਆਂ ਨੇ ਤੋੜਨਾ, ਤੇ ਜੇ ਕੋਈ ਤੁਹਾਡੇ ਚੋਂ ਜਿੰਨੇ ਤੇ ਆਗੂ ਖੜੇ ਆ, ਮੇਰੇ ਵਰਗੇ ਖੜੇ ਆ, ਜੇ ਪਿੱਛੇ ਹੋਏ ਤਾਂ ਕਿਹੋ ਪਿੱਛੇ ਖੜੇ ਆ ਜੀ।